ਖਬਰ Fazilka ਤੋਂ ਸਾਹਮਣੇ ਆਈ ਹੈ, ਜਿੱਥੇ ਕੁਝ ਘੰਟਿਆਂ ਦੀ ਹੋਈ ਬਰਸਾਤ ਨੇ ਸਾਰੇ ਸ਼ਹਿਰ ਨੂੰ ਜਲਥਲ ਕਰ ਦਿੱਤਾ। ਹਾਲਾਤ ਇਹ ਨੇ ਕਿ ਜਿੱਥੇ ਬਾਜ਼ਾਰਾਂ ਦੇ ਵਿੱਚ ਪਾਣੀ ਭਰਿਆ ਹੋਇਆ ਤੇ ਉੱਥੇ ਲੋਕਾਂ ਦੇ ਘਰਾਂ ਦੇ ਵਿੱਚ ਵੀ ਬਰਸਾਤੀ ਪਾਣੀ ਜਿਹੜਾ ਉਹ ਦਾਖਲ ਹੋ ਰਿਹਾ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਜਾ ਰਹੇ ਨੇ। ਪ੍ਰਸ਼ਾਸਨ ਦੇ ਉੱਤੇ ਇਸ ਪਾਣੀ ਦੀ ਨਿਕਾਸੀ ਦੀ ਮੰਗ ਨੂੰ ਲੈ ਕੇ ਵੱਡੇ ਸਵਾਲ ਨੇ। ਹਾਲਾਂਕਿ ਉਧਰ ਅਧਿਕਾਰੀਆਂ ਦਾ ਕਹਿਣਾ ਕਿ Fazilka ਦੇ ਡਿਸਪੋਜ਼ਲ ਵਰਕ ਨੂੰ ਚਲਾਇਆ ਗਿਆ ਹੈ ਅਤੇ ਲਗਾਤਾਰ ਮੋਟਰਾਂ ਚੱਲ ਰਹੀਆਂ ਨੇ। ਕੁਝ ਥਾਵਾਂ ਤੋਂ ਪਾਣੀ ਦੀ ਨਿਕਾਸੀ ਹੋ ਚੁੱਕੀ ਹੈ ਤੇ ਬਾਕੀ ਰਹਿੰਦੇ ਇਲਾਕੇ ਤੋਂ ਵੀ ਪਾਣੀ ਦੀ ਨਿਕਾਸੀ ਜਿਹੜੀ ਹੈ ਉਹ ਕਰਵਾ ਦਿੱਤੀ ਜਾਵੇਗੀ। ਪਰ ਸਵਾਲ ਇਹ ਖੜੇ ਹੁੰਦੇ ਨੇ ਕਿ ਇਹ ਕੰਮ ਜਿਹੜੇ ਨੇ, ਇਹਨਾਂ ਦੀ ਤਿਆਰੀ ਜਿਹੜੀ ਹੈ ਮੌਨਸੂਨ ਆਉਣ ਤੋਂ ਪਹਿਲਾਂ ਹੋ ਜਾਣੀ ਚਾਹੀਦੀ ਹੈ। ਇਸ ਤਰੀਕੇ ਦੀਆਂ ਜਿਹੜੀਆਂ ਸਵਾਲ ਦੀਆਂ ਕਤਾਰਾਂ ਨੇ ਉਹ ਲੋਕਾਂ ਦੇ ਵੱਲੋਂ ਲੱਗ ਰਹੀਆਂ ਨੇ, ਤਾਂ ਲੋਕ ਜਿਹੜੇ ਨੇ ਲਗਾਤਾਰ ਪਰੇਸ਼ਾਨ ਨਜ਼ਰ ਆ ਰਹੇ ਨੇ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ, ਲਗਾਤਾਰ ਮੀਂਹ ਪੈ ਰਹੇ ਨੇ ਅਤੇ Fazilka ਦੇ ਵਿੱਚ ਕੁਝ ਘੰਟਿਆਂ ਦਾ ਮੀਂਹ ਜਿਹੜਾ ਆ ਉਹ ਪੂਰੇ ਸ਼ਹਿਰ ਨੂੰ ਜਿਹੜਾ ਜਲਥਲ ਕਰ ਗਿਆ ਅਤੇ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ।
ਬਾਰਿਸ਼ ਅੱਜ ਸਵੇਰ ਦੀ ਚੱਲ ਰਹੀ, ਬਾਰਿਸ਼ ਬਹੁਤ ਜ਼ਿਆਦਾ। ਉਹਦੇ ਨਾਲ ਸਾਰੇ ਪਾਸੇ ਪਾਣੀ ਦਾ ਭਰਾਅ ਹੋ ਗਿਆ। ਪਾਣੀ ਦੀ ਨਿਕਾਸੀ ਹੈ ਨਹੀਂ, ਨਿਕਲਦੇ ਨਿਕਲਦੇ ਸ਼ਾਮ ਹੋ ਜਾਣੀ। ਬਾਜ਼ਾਰ ਦਾ ਕਾਰੋਬਾਰ ਅੱਗੇ ਕੋਈ ਨਹੀਂ ਸੀ, ਹੁਣ ਤੇ ਬਾਰਿਸ਼ ਨਾਲ ਉਂਝ ਠੱਪ ਹੋ ਗਿਆ ਸਾਰਾ। ਵਹੀਕਲ ਕੋਈ ਚੱਲਦਾ ਨਹੀਂ ਪਿਆ, ਤਕਰੀਬਨ ਬੰਦ ਹੋਏ ਪਏ ਨੇ। ਪਾਣੀ ਬਹੁਤ ਗੋਡੇ ਗੋਡੇ ਹੋਇਆ ਪਿਆ ਜੀ। ਬਹੁਤ ਬੁਰੇ ਹਾਲਾਤ ਨੇ। ਪਾਣੀ ਦੀ ਨਿਕਾਸੀ ਸਾਨੂੰ ਪਹਿਲੀ ਪ੍ਰੈਫਰੈਂਸ ਹੋਣੀ ਚਾਹੀਦੀ ਸ਼ਹਿਰ ਦੇ ਵਿੱਚ। ਇਹ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਤਾਂ ਕਈ ਹਾਦਸੇ ਵੀ ਹੋਏ ਨੇ, ਬਿਜਲੀ ਦੇ ਕੱਟ, ਕੋਈ ਨੁਕਸਾਨ ਕਈ ਤਰ੍ਹਾਂ ਦੇ ਹੋਏ ਨੇ। ਸੀਵਰੇਜ ਜਾਮ ਨੇ, ਕੁਛ ਲਾਪਰਵਾਹੀਆਂ ਹੀ ਨੇ ਜਿਹੜੀਆਂ ਹੈਗੀਆਂ ਨੇ, ਉਹ ਚੱਲ ਰਹੀਆਂ ਨੇ, ਸਾਹਮਣੇ ਆ ਰਹੀਆਂ ਨੇ। ਕਿਉਂਕਿ ਇੰਨੀ ਕੁ ਬਾਰਿਸ਼ ਨਾਲ ਤਾਂ ਨਿਕਾਸੀ ਹੋ ਜਾਣੀ ਚਾਹੀਦੀ ਸੀ। ਜਿਵੇਂ ਇਹਨਾਂ ਨੇ ਸੀਵਰੇਜ ਪਾਏ ਸੀ ਨਵੇਂ ਨਵੇਂ ਗਲੀਆਂ ਦੇ ਵਿੱਚ, ਜਿਹੜੇ ਕਿ ਪਾਣੀ ਦੀ ਨਿਕਾਸੀ ਵਾਸਤੇ ਇਹਨਾਂ ਨੇ ਬਹੁਤ ਵਧੀਆ ਪ੍ਰੋਜੈਕਟ ਲਾਇਆ ਸੀ ਪਹਿਲਾਂ, ਉਹ ਵੀ ਹੁਣ ਕੰਮ ਨਹੀਂ ਕਰ ਰਹੇ। ਉਹਨਾਂ ਦੀ ਸਫਾਈ, ਖਾਲੇ ਬੰਦ ਹੋਏ ਫਿਰਦੇ ਨੇ, ਨਾਲੀਆਂ ਨਾਲੇ ਬਿਲਕੁਲ ਜਾਮ ਨੇ, ਕੋਈ ਸਫਾਈ ਨਹੀਂ, ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ। ਉਹਨਾਂ ਨੂੰ ਅੱਜ 2-2 ਸਾਲ ਤਾਂ ਹੋ ਗਏ ਸਾਨੂੰ ਵੇਖਦੇ ਨੇ, ਉਹਨਾਂ 'ਚ ਸਫਾਈ ਨਹੀਂ ਹੋਈ। ਪਾਣੀ ਅੱਜ ਸ਼ਾਮ ਤੱਕ ਨਿਕਲ ਜਾਵੇ ਤਾਂ ਵੱਡੀ ਗੱਲ ਹੈ ਜੀ, ਨਹੀਂ ਤਾਂ ਰਾਹਤ ਹੈਗੀ ਹੈ। ਰਾਹਤ ਤਾਂ ਮਿਲੀ ਹੈ ਜੀ, ਗਰਮੀ ਤੋਂ ਰਾਹਤ ਮਿਲੀ ਹੈ। ਆਫਤ ਬਹੁਤ ਵੱਡੀ ਹੈ। ਕਾਰੋਬਾਰ ਖਤਮ ਹੈ, ਕਾਰੋਬਾਰ ਨਿਕਲਿਆ ਨਹੀਂ ਜਾਂਦਾ ਪਿਆ। ਗਰੀਬ ਬੰਦੇ ਦੀ ਦਿਹਾੜੀ ਖਤਮ, ਮੇਨ ਮਜ਼ਦੂਰ ਬੰਦਾ ਵਿਹਲਾ ਹੋ ਗਿਆ।
ਸਰ, ਬਾਰਿਸ਼ ਜਿਹੜੀ ਮੌਸਮ ਦੇ ਮੁਤਾਬਕ ਬਹੁਤ ਜ਼ਿਆਦਾ ਪੈ ਗਈ, ਤਾਂ ਜਿਹੜਾ ਆਪਣਾ ਡਿਸਪੋਜ਼ਲ ਵਰਕਸ ਹੈ ਆਊਟ ਜਿਹੜਾ ਪਾਣੀ ਕਰਦਾ ਹੈ, ਉਹ ਸਵੇਰੇ ਲਗਾਤਾਰ ਤੋਂ ਜਿਹੜਾ 24, ਮਤਲਬ ਕਿ ਸਵੇਰ ਤੋਂ ਲੈ ਕੇ 7 ਵਜੇ ਤੋਂ ਲੈ ਕੇ ਹੁਣ ਤੱਕ ਲਗਾਤਾਰ ਦੋ ਮੋਟਰਾਂ ਜਿਹੜੀਆਂ ਰਨਿੰਗ ਦੇ ਵਿੱਚ ਨੇ। 75 HP ਦੇ ਦੋ ਮੋਟਰਾਂ ਜਿਹੜੀਆਂ ਚੱਲ ਸਕਦੀਆਂ ਨੇ ਤੇ ਚੱਲ ਰਹੀਆਂ ਨੇ। ਬਹੁਤ ਸਾਰੇ ਏਰੀਏ ਇਫੈਕਟ ਸੀ, ਜਿਵੇਂ ਗੀਤਾ ਭਵਨ ਗਲੀ, ਘਾਹ ਮੰਡੀ 'ਚ ਪਾਣੀ ਖੜਾ ਸੀ, ਹੋਰ ਕਈ ਥਾਵਾਂ ਤੇ ਮੈਂ ਦੇਖ ਕੇ ਆਇਆ ਤੇ ਉਹ ਪਾਣੀ ਜਿਹੜਾ ਨਿਕਾਸੀ ਜਿਹੜੀ ਉਹਦੀ ਹੋ ਚੁੱਕੀ, ਖਾਲੀ ਹੋ ਗਏ ਲਗਭਗ। ਬਾਕੀ ਜਿਵੇਂ ਸ਼ਾਸਤਰੀ ਚੌਂਕ ਪਾਣੀ ਖੜਾ ਹੈ ਜੀ, ਇੱਧਰੋਂ ਆਪਣੇ ਸਾਗਰਮਲ ਦੀ ਕੋਠੀ ਤੋਂ ਲੈ ਕੇ ਤੀਰਥ ਪਨਵਾੜੀ ਤੱਕ ਖੜਾ ਹੈ, ਘਾਹ ਮੰਡੀ ਤੋਂ ਲੈ ਕੇ ਪਰੇ ਜਿੱਥੇ ਰਾਮਚੰਦ ਸੁਨਿਆਰਾ ਉਹ ਪਾਣੀ ਖੜਾ ਹੈ ਜੀ, ਵਾਣ ਬਾਜ਼ਾਰ 'ਚ ਕੁਛ ਖੜਾ ਹੈ। ਇਹ ਜਿਹੜਾ ਮਤਲਬ ਸਵੇਰ ਤੱਕ ਬਿਲਕੁਲ ਸ਼ਹਿਰ ਜਿਹੜਾ ਆਪਣਾ ਕਲੀਨ ਹੋ ਜਾਏਗਾ, ਕਿਤੇ ਵੀ ਪਾਣੀ ਜਿਹੜਾ ਇਹ ਨਜ਼ਰ ਨਹੀਂ ਆਏਗਾ। ਕੋਈ ਗੱਲ ਨਹੀਂ ਜੀ, ਅਸੀਂ ਸਾਡੇ ਪ੍ਰਧਾਨ ਜੀ ਤੇ ਅਧਿਕਾਰੀਆਂ ਤੋਂ ਅਸੀਂ ਜਿਹੜਾ ਵਾਟਰ ਸਪਲਾਈ ਦੇ ਇੰਚਾਰਜ ਤੋਂ ਵਾਟਰ ਸਪਲਾਈ ਜਿਹੜੀ ਅਸੀਂ ਘੱਟ ਕਰਵਾਈ ਹੈ, ਤਾਂ ਕਿ ਜਿਹੜਾ ਪਾਣੀ ਹੈ ਵਾਟਰ ਸਪਲਾਈ ਦਾ ਅੱਧਾ ਪਾਣੀ ਕੀਤਾ ਹੈ, ਇਹਦੇ ਕਰਕੇ ਜਿਹੜਾ ਕੋਈ ਦਿੱਕਤ ਜਿਹੜੀ ਉਹ ਸਾਨੂੰ ਨਾ ਆਵੇ। ਔਰ ਪੂਰੇ ਰਾਤ ਵਾਸਤੇ ਪ੍ਰਬੰਧ ਨੇ, ਕਿਸੇ ਵੀ ਸਥਿਤੀ ਨਾਲ ਨਜਿੱਠਣ ਲਈ ਸਾਡਾ ਪੂਰਾ ਸਟਾਫ ਔਰ ਅਸੀਂ ਬਿਲਕੁਲ ਤਿਆਰ ਬਰ ਤਿਆਰ।
ਸਵਨਾ ਸਾਹਿਬ, ਰਿਕਵੈਸਟ ਹੈਗੀ ਹੈ ਤੁਹਾਨੂੰ, ਪਲੀਜ਼ ਇਹਦਾ ਹੱਲ ਕਰਵਾ ਦਿਓ। ਬਹੁਤ ਬਹੁਤ ਤੁਹਾਡਾ ਧੰਨਵਾਦ ਹੋਵੇਗਾ ਕਿ ਘੱਟੋ ਘੱਟ ਵੀ ਪਤਾ ਨਹੀਂ ਕਿੰਨੀਆਂ ਸਰਕਾਰਾਂ ਆ ਕੇ ਜਾ ਚੁੱਕੀਆਂ ਆ। ਤੁਹਾਡੇ ਸਾਹਮਣੇ ਹਾਲ ਵੇਖੋ, ਕੈਮਰਾ ਘੁਮਾ ਕੇ ਵਿਖਾ, ਤੁਹਾਨੂੰ ਆਪੇ ਪਤਾ ਲੱਗ ਜਾਏਗਾ। ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਆਪ ਵੇਖ ਸਕਦੇ ਜੀ। ਪਲੀਜ਼ ਰਿਕਵੈਸਟ ਹੈਗੀ ਹੈ ਪ੍ਰਸ਼ਾਸਨ ਨੂੰ, ਸਵਨਾ ਸਾਹਿਬ ਨੂੰ, ਜਿੰਨੇ ਵੀ ਐਮਸੀ ਹੈਗੇ ਨੇ ਸਾਰੇ, ਜਿੰਨਾ ਸਾਰਿਆਂ ਨੂੰ ਸਾਡਾ ਹੱਥ ਜੋੜ ਕੇ ਬੇਨਤੀ, ਇਹਦਾ ਹੱਲ ਕਰਵਾ ਦਿਓ। 5-6 ਘੰਟੇ ਬਾਰਿਸ਼ ਵੀ ਦਾ ਹੱਲ ਵੇਖ ਲਓ।
ਸੰਦੀਪ ਕੁਮਾਰ। ਅੱਜ ਸੁਬਾਹ ਦੀ ਬਾਰਿਸ਼ ਆ ਰਹੀ ਜੀ, ਸੁਬਾਹ 8:45, 8:30 ਵਜੇ ਬਾਰਿਸ਼ ਚਾਲੂ ਹੋਈ ਹੈ, ਸੁਬਾਹ ਦੀ ਪੈ ਰਹੀ ਹੈ। ਵਿੱਚ 15 ਕੁ ਮਿੰਟ ਰੈਸਟ ਮਿਲੀ ਹੈ, ਉਸ ਤੋਂ ਬਾਅਦ ਫਿਰ ਬਾਰਿਸ਼ ਆਈ ਲਗਾਤਾਰ। ਇੰਨਾ ਪਾਣੀ ਜਲ ਥਲ ਸਾਰਾ ਪਾਸ, ਜਿੱਥੇ ਵੇਖੋ ਉੱਧਰ ਹੀ ਪਾਣੀ ਹੋਇਆ ਫਿਰਦਾ। ਵਹੀਕਲ ਚੱਲ ਰਹੇ ਨੇ ਰੁਕ ਰੁਕ ਕੇ। ਬਾਰਿਸ਼ ਹੋ ਗਿਆ ਹੁਣ ਅੱਧਾ ਘੰਟਾ ਹੈ ਬੰਦ ਹੋਈ ਨੂੰ। ਪਾਣੀ ਬਹੁਤ ਆਪ ਜਿੱਧਰ ਜਾਈਏ ਉੱਧਰ ਹੀ ਪਾਣੀ ਖੜਾ ਮਿਲ ਰਿਹਾ। ਵਹੀਕਲ ਜੋ ਚੱਲ ਰਹੇ ਆ, ਵਹੀਕਲ ਹੀ ਬੜੇ ਔਖੇ ਹੈਗੇ ਨੇ। ਪਰੇਸ਼ਾਨੀਆਂ ਤਾਂ ਬਹੁਤ ਹੋ ਰਹੀਆਂ ਨੇ, ਪਰ ਮੌਸਮ ਦੇਖਿਆ ਜਾਏ ਤਾਂ ਗਰਮੀ ਤੋਂ ਰਾਹਤ ਹੈਗੀ ਏ। ਵਹੀਕਲ ਚਲਾਉਣ ਦੀ ਬੜੀ ਦਿੱਕਤ ਆ ਰਹੀ ਹੈ। ਪਾਣੀ ਦੀ ਕੋਈ ਨਿਕਾਸੀ ਵੀ ਨਹੀਂ ਹੈਗੀ। ਸਰਕਾਰ ਚਾਹੇ ਪਾਣੀ ਦੀ ਨਿਕਾਸੀ ਕਰਾਵੇ। ਸਰਕਾਰ ਹੈਗੀ ਦੋਸ਼ ਇਸ ਚੀਜ਼ ਦੀ, ਸਰਕਾਰ ਹੀ ਕੰਮ ਕਰਦੀ ਨਹੀਂ ਆ, ਵਿਚਲੇ ਖਾਧੀ ਆ ਰਹੇ ਨੇ।
2 ਦਿਨਾਂ ਤੋਂ ਭਾਰੀ ਜਿਹੜੀ ਬਰਸਾਤ Fazilka ਦੇ ਵਿੱਚ ਹੋ ਰਹੀ ਹੈ ਔਰ ਉਮੀਦ ਹੈ ਕਿ 2-3 ਦਿਨ ਇਸ ਤਰ੍ਹਾਂ ਦਾ ਹੋਰ, ਮੌਸਮ ਵਿਭਾਗ ਵੱਲੋਂ ਜਿਸ ਤਰ੍ਹਾਂ ਦੀ ਜਾਣਕਾਰੀ ਮਿਲ ਰਹੀ ਹੈ, 2-3 ਦਿਨ ਬਰਸਾਤ ਹੋਰ ਹੋਣ ਦੇ ਚਾਂਸਸ ਹੈ। ਸਾਡੇ ਵੱਲੋਂ ਜਿਹੜੀ ਮਿਊਨਿਸਪਲ ਕੌਂਸਲ ਵੱਲੋਂ ਪਹਿਲਾਂ ਇਸ ਦੇ ਵਾਸਤੇ ਜਿਹੜੀ ਤਿਆਰੀ ਕੀਤੀ ਗਈ, ਫਰਸ਼ ਨੰਬਰ 14 ਤੇ ਜਿਹੜਾ ਬਰਸਾਤੀ ਖਾਲ ਹੈ, ਫਰਸ਼ ਨੰਬਰ 14 ਤੋਂ ਲੈ ਕੇ ਸੇਠ ਸਾਗਰਮਲ ਜੀ ਦੀ ਕੋਠੀ ਤੱਕ ਔਰ ਉੱਥੋਂ ਲੈ ਕੇ ਸ਼੍ਰੀ ਮਹਾਵੀਰ ਜੈਨ ਚੌਕ ਤੱਕ ਕੁਛ ਏਰੀਆ ਵਾਨ ਬਾਜ਼ਾਰ ਦਾ ਔਰ ਕੁਛ ਏਰੀਆ ਜੁਨੇਜਾ ਗਲੀ ਦੇ ਸਾਹਮਣੇ ਜਿਹੜਾ ਖਾਲ ਪੈਂਦਾ, ਉਹ ਏਰੀਆ ਅਸੀਂ ਜਿਹੜਾ ਹੈ ਸਾਫ਼ ਕਰਾ ਕੇ ਉਹਨੂੰ ਅਸੀਂ ਲਿਫਟ ਅਪ ਕਰਾਇਆ, ਸ਼ੀਲਡਿੰਗ ਨਿਕਲਵਾ ਕੇ।
ਸੈਕੰਡਲੀ, ਜਿੱਥੋਂ ਤੱਕ ਸੀਵਰ ਦੀ ਗੱਲ ਹੈ, ਉਹ ਵੱਡੀਆਂ ਮਸ਼ੀਨਾਂ ਦੇ ਨਾਲ Fazilka ਸ਼ਹਿਰ ਦਾ ਕਰੀਬ ਕਰੀਬ 50% ਏਰੀਆ ਕਲੀਨ ਹੋ ਚੁੱਕਿਆ ਹੈ। ਮੀਨ ਟਾਈਮ ਬਰਸਾਤਾਂ ਜ਼ਿਆਦਾ ਹੋਣ ਕਾਰਨ ਜਿਹੜਾ ਓਵਰਫਲੋ ਹੋ ਗਿਆ ਪਾਣੀ ਔਰ ਉਸ ਦੀ ਨਿਕਾਸੀ ਦੇ ਵਾਸਤੇ ਸਾਡੇ ਜਿਹੜੇ ਡਿਸਪੋਜ਼ਲ ਦਾ ਪੰਪ ਨੇ, ਦੋ ਪੰਪ ਨੇ ਸਾਡੇ ਕੋਲ, ਅਸੀਂ 24 ਆਵਰ ਉਹਨਾਂ ਨੂੰ ਵਰਕਿੰਗ ਵਿੱਚ ਰੱਖਿਆ ਹੋਇਆ ਹੈ ਔਰ ਉਮੀਦ ਕਰਦੇ ਹਾਂ ਕਿ ਅਗਰ ਬਰਸਾਤ ਦੁਬਾਰਾ ਨਹੀਂ ਹੋਏਗੀ ਤਾਂ ਅੱਜ ਰਾਤ ਰਾਤ ਇਹ ਪਾਣੀ ਸਾਰੇ ਸ਼ਹਿਰ ਦਾ ਕਲੀਨ ਹੋ ਜਾਏਗਾ। ਧੋਬੀਘਾਟ ਦਾ ਕੁਝ ਏਰੀਆ ਹੈ, ਖੁੰਗਰਾਂ ਵਾਲੀ ਗਲੀ ਹੈ, ਕੁਕੜਾਂ ਗਲੀ ਹੈ, ਵਾਨ ਬਾਜ਼ਾਰ ਹੈ। ਇਹ ਜਿਹੜਾ ਏਰੀਆ ਹੈ ਸ਼ਹਿਰ ਦਾ ਨੀਵਾਂ ਏਰੀਆ ਹੈ। ਪਾਣੀ ਜਿਹੜਾ ਦੂਸਰੇ ਪਾਸੋਂ ਆ ਕੇ ਸਾਰਾ ਇੱਕ ਤੇ ਸਟੋਰ ਹੁੰਦਾ ਹੈ। ਜਦੋਂ ਪਹਿਲੇ ਦੂਸਰਾ ਏਰੀਆ ਖਾਲੀ ਹੁੰਦਾ ਹੈ, ਇਹ ਏਰੀਆ ਬਾਅਦ ਵਿੱਚ ਖਾਲੀ ਹੁੰਦਾ ਹੈ। ਔਰ ਥੋੜ੍ਹਾ ਟਾਈਮ ਪੈਣ ਦੇ ਨਾਲ ਮੈਂ ਸਮਝਦਾ ਕਿ 4-5 ਘੰਟਿਆਂ ਦੇ ਵਿੱਚ ਜਿਹੜਾ ਹੈ ਉਹ ਪਾਣੀ ਜਿਹੜਾ ਡਾਊਨ ਹੋ ਜਾਏਗਾ। ਔਰ ਇਸ ਵਜ੍ਹਾ ਕਰਕੇ ਅਸੀਂ ਜਿਹੜੀ ਸ਼ਾਮ ਦੀ ਵਾਟਰ ਦੀ ਸਪਲਾਈ ਹੈ ਉਹ ਅਸੀਂ ਅੱਜ ਨਹੀਂ ਦੇ ਰਹੇ, ਤਾਂ ਕਿ ਜਿੰਨਾ ਘੱਟ ਯੂਜ਼ ਪਾਣੀ ਹੋਏਗਾ ਉਨਾ ਜ਼ਿਆਦਾ ਜਿਹੜਾ ਓਵਰਫਲੋ ਘਟੇਗਾ। ਤੋ ਇਸ ਦੇ ਵਾਸਤੇ ਵੀ ਮੈਂ Fazilka ਦੀ ਜਨਤਾ ਤੋਂ ਇਸ ਗੱਲ ਦੀ ਮਾਫੀ ਮੰਗਦਾ ਕਿ ਸਾਨੂੰ ਜਦੋਂ ਤੱਕ ਬਰਸਾਤਾਂ ਨੇ, ਸ਼ਾਮ ਨੂੰ ਜਿਹੜੀ ਪਾਣੀ ਦੀ ਸਪਲਾਈ ਹੈ ਸ਼ਾਇਦ ਥੋੜ੍ਹੀ ਸਾਨੂੰ ਰੋਕਣੀ ਪਵੇ ਔਰ ਬਰਸਾਤਾਂ ਕਰਕੇ ਜਨਤਾ ਤੋਂ ਅਸੀਂ ਇਸ ਗੱਲ ਦੀ ਜਿਹੜੀ ਕੋਆਪਰੇਸ਼ਨ ਮੰਗਦੇ ਹਾਂ। ਸਾਡਾ ਇਹ ਹੁੰਦਾ ਜੇ ਸਾਡੇ ਕੋਲ ਕੋਈ ਪਹੁੰਚ ਕਰੇ ਜਾਂ ਨਾ ਕਰੇ, ਮੇਰਾ ਤਾਂ ਸ਼ੁਰੂ ਤੋਂ ਅਸੂਲ ਰਿਹਾ ਵੀ ਜਿਤਨੇ ਵੀ ਫੰਡ ਸਾਡੇ ਮਿਊਨਿਸਪਲ ਕੌਂਸਲ ਦੇ ਕੋਲ ਪਏ ਨੇ, ਸਾਰੇ ਵਾਰਡਾਂ ਦੇ ਵਿੱਚ ਅਸੀਂ ਉਹਨੂੰ ਇਕੁਅਲ ਸ਼ੇਅਰ ਦੇ ਨਾਲ ਅਸੀਂ ਡਿਵਾਈਡ ਕਰਕੇ ਜਿਹੜੇ ਵਰਕ ਕਰਾ ਰਹੇ ਹਾਂ ਔਰ 25-25 ਲੱਖ ਰੁਪਏ ਦੇ ਜਿਹੜੇ ਐਸਟੀਮੇਟ ਅਸੀਂ ਬਾਕੀ ਵਾਰਡਾਂ ਵਾਸਤੇ ਪਾਸ ਕੀਤੇ ਨੇ। ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਕੁਛ ਏਰੀਆ ਸਲਮ ਬਸਤੀਆਂ ਨੇ, ਜਿਸ ਤਰ੍ਹਾਂ ਉਹਨਾਂ ਦੇ ਵਿੱਚ ਬਾਕੀ ਸ਼ਹਿਰ ਦੇ ਨਾਲੋਂ ਕੁਝ ਜ਼ਿਆਦਾ ਕੰਮ ਹੋਣ ਵਾਲੇ ਹੈ, ਕਿਉਂਕਿ ਬਸਤੀਆਂ ਨਵੀਆਂ ਬਣੀਆਂ ਨੇ। ਤਾਂ ਸਾਡੀ ਕੋਸ਼ਿਸ਼ ਹੋਵੇਗੀ ਜਿਹੜਾ ਸਾਡਾ ਅਗਲਾ ਬਜਟ ਹੈ ਉਹ ਅਸੀਂ ਜਿਹੜਾ ਹੈ ਸਲਮ ਏਰੀਆ ਵਾਸਤੇ ਜ਼ਿਆਦਾ ਯੂਜ਼ ਕਰਾਂਗੇ। ਜਿੰਨੇ ਕੁ ਅਸੀਂ ਇੰਤਜ਼ਾਮ ਕੀਤੇ ਸੀ ਸਾਡੇ ਸਕਸੈਸਫੁਲ ਨੇ ਬਜਟ ਦੇ ਅਕੋਰਡਿੰਗ। ਜਿਹੜੀਆਂ ਕੋਈ ਕਮੀ ਹੈ ਅਸੀਂ ਦੇਖੋ, ਜਦੋਂ ਕਿਸੇ ਚੀਜ਼ ਦੀ ਕਮੀ ਦਾ ਪਤਾ ਲੱਗਦਾ ਤਾਂ ਹੀ ਉਸ ਨੂੰ ਦੂਰ ਕੀਤਾ ਜਾਂਦਾ ਹੈ। ਜਿੱਥੇ ਜਿੱਥੇ ਸਾਨੂੰ ਹੁਣ ਕਮੀ ਨਜ਼ਰ ਆਵੇਗੀ, ਅਸੀਂ ਪਹਿਲ ਦੇ ਆਧਾਰ ਤੇ ਉੱਥੇ ਕੰਮ ਕਰਾਂਗੇ।